ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਮੇਰੀ ਸਿਲੈਕਸ਼ਨ ਤੇ। ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ, ਮੇਰੇ ਘਰਦਿਆਂ ਦਾ ਤੇ ਮੇਰੇ ਟੀਚਰਸ ਜਿਹੜੇ ਮੈਨੂੰ ਇੱਥੇ ਪਹੁੰਚਾਉਣ ਵਾਲੇ। ਸਰ, ਮੈਂ ਮਿਹਨਤ ਨਹੀਂ ਕਹੂੰਗੀ, ਮੈਨੂੰ ਫਿਜ਼ਿਕਸ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਉਂਦਾ। ਐਕਚੁਅਲੀ ਮੈਨੂੰ ਵਧੀਆ ਲੱਗਦੀ ਹੈ ਫਿਜ਼ਿਕਸ ਪੜ੍ਹਨਾ, ਤਾਂ ਇਸ ਕਰਕੇ ਮੇਰੀ ਮਿਹਨਤ, ਮੈਂ ਇਹਨੂੰ ਮਿਹਨਤ ਕਹਿ ਕੇ ਉਹ ਨਹੀਂ ਕਰਨਾ ਚਾਹੁੰਦੀ, ਤਾਂ ਮੈਂ ਆਪਦੇ ਮਨ ਨਾਲ 4-5 ਘੰਟੇ ਦਿਨ ਦੇ ਵਿੱਚ ਦਿੰਦੀ ਸੀ। ਸਰ, ਮੈਂ ਮੋਬਾਈਲ ਤਾਂ ਸ਼ੁਰੂ ਤੋਂ ਹੀ ਮੇਰੀ ਥੋੜ੍ਹੀ ਘੱਟ ਆਦਤ ਹੈ ਮੋਬਾਈਲ ਯੂਜ਼ ਕਰਨ ਦੀ। ਹੁਣ ਮੈਂ ਪਿਛਲੇ 2 ਸਾਲਾਂ ਦੇ ਵਿੱਚੋਂ ਥੋੜ੍ਹੀ ਜੋਬ ਕਰ ਰਹੀ ਸੀ, ਤਾਂ ਮੇਰੇ ਕੋਲ ਸਿਰਫ ਪੜ੍ਹਨ ਤੋਂ ਇਲਾਵਾ ਮੋਬਾਈਲ ਨੂੰ ਹੋਰ ਗਲਤ ਤਰੀਕੇ ਨਾਲ ਯੂਜ਼ ਕਰਨ ਦਾ ਟਾਈਮ ਨਹੀਂ ਸੀ। ਜਿਵੇਂ ਕਿ ਅੱਜ ਕੱਲ੍ਹ INSTAGRAM, YouTube ਵਗੈਰਾ ਚੱਲ ਰਿਹਾ, ਮੈਂ ਇਹਨਾਂ 'ਤੇ ਸਿਰਫ ਮਤਲਬ ਦਾ ਹੀ ਕੰਮ ਦੇਖਦੀ ਸੀ, ਆਪਦੇ ਮਤਲਬ ਦਾ। ਸਰ, ਕੰਪੀਟੀਸ਼ਨ ਦੇ ਵਿੱਚ ਮੇਰੇ ਨਾਲ 10 ਜਣੇ ਸੀ, 10 ਦੇ ਵਿੱਚੋਂ 9 ਬੋਇਜ਼ ਹੀ ਸੀਗੇ, ਜਿਨ੍ਹਾਂ ਦੇ ਵਿੱਚ ਇੰਟਰਵਿਊ ਦੀ ਮੈਂ ਗੱਲ ਕਰ ਰਹੀ ਹਾਂ। ਤਾਂ ਉਹਦੇ ਵਿੱਚ ਕੰਪੀਟੀਸ਼ਨ ਸਰ ਮੇਰਾ ਆਪਦੇ ਨਾਲ ਹੀ ਸੀ, ਮੈਨੂੰ ਇਹ ਸੀ ਕਿ ਮੈਂ ਬੈਸਟ ਦੇਣਾ ਆਪਦਾ। ਸਰ, ਮੈਂ ਸੈਟਰਡੇ ਸੰਡੇ ਫੁੱਲ ਪੜ੍ਹਾਈ ਨੂੰ ਦਿੰਦੀ ਸੀ। ਉਸ ਤੋਂ ਇਲਾਵਾ ਮੈਂ 9 to 5 job ਕਰਦੀ ਸੀ, ਤਾਂ ਮੈਂ 2 ਘੰਟੇ ਦਿਨ ਦੇ ਵਿੱਚ ਉਸ ਤਰ੍ਹਾਂ ਦਿੰਦੀ ਸੀ।
ਇਸ ਸਮੇਂ ਅਸੀਂ ਮੌਜੂਦ ਹਾਂ ਸ਼੍ਰੀ Muktsar ਸਾਹਿਬ ਦੇ ਵਿੱਚ। ਅੱਜ ਸ਼੍ਰੀ Muktsar ਸਾਹਿਬ ਦੀ Tania Gupta ਵੱਲੋਂ ਜੋ ISRO ਵਿਗਿਆਨ ਕੇਂਦਰ ਵਿੱਚ ਜਿਹੜਾ ਪਹਿਲਾ ਜਿਹੜੀ ਕਿਸੇ ਚੋਣ ਹੋਈ ਹੈ, ਗੱਲਬਾਤ ਕਰਦੇ ਉਹਨਾਂ ਨਾਲ। ਤਾਨੀਆ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਡੀ ਜਿਹੜੀ ਚੋਣ ਹੋਈ ਹੈ, ਪਹਿਲਾ ਸਥਾਨ ਹਾਸਲ ਕੀਤਾ ਇੰਡੀਆ ਵਿੱਚ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ। ਮੇਰਾ ਨਾਮ Tania Gupta ਹੈ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਮੇਰੀ ਸਿਲੈਕਸ਼ਨ ਤੇ। ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ, ਮੇਰੇ ਘਰਦਿਆਂ ਦਾ ਤੇ ਮੇਰੇ ਟੀਚਰਸ ਜਿਹੜੇ ਮੈਨੂੰ ਇੱਥੇ ਪਹੁੰਚਾਉਣ ਵਾਲੇ ਆ। Thank you so much.
ਕਿੰਨੀ ਕੁ ਮਿਹਨਤ ਲੱਗੀ ਤੁਹਾਨੂੰ ਇਸ ਮੁਕਾਮ ਹਾਸਲ ਕਰਨ ਵਿੱਚ?
ਸਰ, ਮੈਂ ਮਿਹਨਤ ਨਹੀਂ ਕਹੂੰਗੀ, ਮੈਨੂੰ ਫਿਜ਼ਿਕਸ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਉਂਦਾ। ਐਕਚੁਅਲੀ ਮੈਨੂੰ ਵਧੀਆ ਲੱਗਦੀ ਹੈ ਫਿਜ਼ਿਕਸ ਪੜ੍ਹਨਾ, ਤਾਂ ਇਸ ਕਰਕੇ ਮੇਰੀ ਮਿਹਨਤ, ਮੈਂ ਇਹਨੂੰ ਮਿਹਨਤ ਕਹਿ ਕੇ ਉਹ ਨਹੀਂ ਕਰਨਾ ਚਾਹੁੰਦੀ, ਤਾਂ ਮੈਂ ਆਪਦੇ ਮਨ ਨਾਲ 4-5 ਘੰਟੇ ਦਿਨ ਦੇ ਵਿੱਚ ਦਿੰਦੀ ਸੀ।
ਸਭ ਤੋਂ ਜ਼ਿਆਦਾ ਸਹਿਯੋਗ ਕਿਸ ਦਾ ਰਿਹਾ ਇਸ ਮੁਕਾਮ 'ਚ ਹਾਸਲ ਕਰਨ ਵਿੱਚ, ਜਾਂ ਤੁਹਾਨੂੰ ਕਿਸ ਕਿਸ ਦਾ ਸਹਿਯੋਗ ਰਿਹਾ?
ਸਰ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਸਭ ਤੋਂ ਪਹਿਲਾਂ ਤਾਂ ਮੈਂ ਇਹਦਾ ਸ਼੍ਰੇਅ ਪਰਮਾਤਮਾ ਨੂੰ ਦਊਂਗੀ, ਫਿਰ ਮੈਂ ਆਪਦੇ ਪੇਰੈਂਟਸ ਨੂੰ ਦਊਂਗੀ ਤੇ ਫਿਰ ਮੈਂ ਆਪਦੇ ਟੀਚਰ ਸਾਹਿਬਾਨ ਨੂੰ ਦਊਂਗੀ, ਜਿਨ੍ਹਾਂ ਨੇ ਮੇਰਾ ਪੂਰਾ ਇਸ ਚੀਜ਼ 'ਤੇ ਸਹਿਯੋਗ ਕੀਤਾ।
ਅਕਸਰ ਹੀ ਦੇਖਿਆ ਜਾਂਦਾ ਹੈ ਬੱਚੇ ਜਿਹੜੇ ਮੋਬਾਈਲਾਂ ਵੱਲ ਜ਼ਿਆਦਾ ਧਿਆਨ ਦਿੰਦੇ, ਤੁਸੀਂ ਕਿੰਨਾ ਕੁ ਮੋਬਾਈਲ ਜਿਹੜਾ ਯੂਜ਼ ਕਰਦੇ ਸੀ?
ਜੀ ਸਰ। ਸਰ, ਮੈਂ ਮੋਬਾਈਲ ਤਾਂ ਸ਼ੁਰੂ ਤੋਂ ਹੀ ਮੇਰੀ ਥੋੜ੍ਹੀ ਘੱਟ ਆਦਤ ਹੈ ਮੋਬਾਈਲ ਯੂਜ਼ ਕਰਨ ਦੀ। ਹੁਣ ਮੈਂ ਪਿਛਲੇ 2 ਸਾਲਾਂ ਦੇ ਵਿੱਚੋਂ ਥੋੜ੍ਹੀ ਜੋਬ ਕਰ ਰਹੀ ਸੀ, ਤਾਂ ਮੇਰੇ ਕੋਲ ਸਿਰਫ ਪੜ੍ਹਨ ਤੋਂ ਇਲਾਵਾ ਮੋਬਾਈਲ ਨੂੰ ਹੋਰ ਗਲਤ ਤਰੀਕੇ ਨਾਲ ਯੂਜ਼ ਕਰਨ ਦਾ ਟਾਈਮ ਨਹੀਂ ਸੀ। ਜਿਵੇਂ ਕਿ ਅੱਜ ਕੱਲ੍ਹ INSTAGRAM, YouTube ਵਗੈਰਾ ਚੱਲ ਰਿਹਾ, ਮੈਂ ਇਹਨਾਂ 'ਤੇ ਸਿਰਫ ਮਤਲਬ ਦਾ ਹੀ ਕੰਮ ਦੇਖਦੀ ਸੀ, ਆਪਦੇ ਮਤਲਬ ਦਾ, ਤਾਂ ਮੈਂ ਫੋਨ ਜ਼ਿਆਦਾ ਯੂਜ਼ ਨਹੀਂ ਕਰਦੀ ਸੀ।
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਤੁਹਾਨੂੰ ਫਾਇਦਾ ਹੋਇਆ ਹੈ?
ਜੀ ਸਰ, ਇਹ ਤਾਂ ਆਪਦੇ ਤੇ ਬੰਦੇ 'ਤੇ ਡਿਪੈਂਡ ਕਰਦਾ ਕਿ ਉਹਨੇ ਫਾਇਦਾ ਲੈਣਾ ਜਾਂ ਕੀ ਕਰਨਾ, ਤਾਂ ਮੇਰੇ ਲਈ ਤਾਂ ਜ਼ਰੂਰ ਸੋਸ਼ਲ ਮੀਡੀਆ ਫਾਇਦੇਮੰਦ।
ਅੱਛਾ, ਜਿਸ ਤਰ੍ਹਾਂ ਤੁਸੀਂ ਕਿੰਨਾ ਟਾਈਮ ਫਿਰ ਪੜ੍ਹਾਈ ਕਰਦੇ ਸੀ, ਜਿਹੜੇ ਕੀ ਸੋਚਦੇ ਸੀ, ਸੁਪਨੇ ਕੀ ਸੁਪਿਆ ਸੋਚਿਆ ਸੀ ਕਿ ਇਹ ਪਹਿਲਾ ਸਥਾਨ ਹਾਸਲ ਹੋ ਸਕੇਗਾ?
ਜੀ ਨਹੀਂ ਸਰ, ਇੰਨੀ ਉਮੀਦ ਤਾਂ ਨਹੀਂ ਸੀ ਕਿ ISRO ਦੇ ਵਿੱਚ ਇਕੱਲੀ ਮੇਰੀ ਹੀ ਸਿਲੈਕਸ਼ਨ ਹੋਏਗੀ, ਪਰ ਮੈਨੂੰ ਇਹ ਜ਼ਰੂਰ ਪਤਾ ਸੀ ਕਿ ਮੈਂ ਮਿਹਨਤ ਕਰੀ ਜਾਂਦੀ ਹਾਂ, ਤਾਂ ਮੈਨੂੰ ਇਹ ਪਤਾ ਸੀ ਕਿ ਜ਼ਰੂਰ ਮੈਨੂੰ ਕੁਛ ਨਾ ਕੁਛ ਤਾਂ ਪਰਮਾਤਮਾ ਵਧੀਆ ਫਲ ਦੇਵੇਗਾ।
ਕੰਪੀਟੀਸ਼ਨ ਕਿਸ ਨਾਲ ਸਮਝਦੇ ਪਏ ਸੀ ਉਸ ਤਰ੍ਹਾਂ ਜਦੋਂ ਪੇਪਰ ਹੋਇਆ, ਉਦੋਂ ਕੰਪੀਟੀਸ਼ਨ ਵਿੱਚ ਕੌਣ ਕਿੰਨੇ ਕੁ ਜਣੇ ਸੀ ਜਿਹੜੇ ਤੇ ਕਿਸ ਨਾਲ ਸਮਝਦੇ ਪਏ ਸੀ?
ਸਰ, ਕੰਪੀਟੀਸ਼ਨ ਦੇ ਵਿੱਚ ਮੇਰੇ ਨਾਲ 10 ਜਣੇ ਸੀ, 10 ਦੇ ਵਿੱਚੋਂ 9 ਬੋਇਜ਼ ਹੀ ਸੀਗੇ, ਜਿਨ੍ਹਾਂ ਦੇ ਵਿੱਚ ਇੰਟਰਵਿਊ ਦੀ ਮੈਂ ਗੱਲ ਕਰ ਰਹੀ ਹਾਂ। ਤਾਂ ਉਹਦੇ ਵਿੱਚ ਕੰਪੀਟੀਸ਼ਨ ਸਰ ਮੇਰਾ ਆਪਦੇ ਨਾਲ ਹੀ ਸੀ, ਮੈਨੂੰ ਇਹ ਸੀ ਕਿ ਮੈਂ ਬੈਸਟ ਦੇਣਾ ਆਪਦਾ, that's it.
ਜਦੋਂ ਪਹਿਲਾ ਨਾਮ ਆਇਆ ਤੁਹਾਡਾ, ਸਭ ਤੋਂ ਪਹਿਲਾਂ ਤੁਸੀਂ ਕਿਸ ਨੂੰ ਦੱਸਿਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ?
ਸਰ, ਸਭ ਤੋਂ ਪਹਿਲਾਂ ਜਦੋਂ ਮੈਂ ਚੈੱਕ ਕੀਤਾ, ਮੈਂ ਆਪਦੇ ਫਾਦਰ ਨਾਲ ਗੱਲ ਕੀਤੀ ਤੇ ਉਹ ਮੇਰੇ ਫਾਦਰ ਰੋਟੀ ਖਾਈ ਜਾਂਦੇ ਸੀ ਉਦੋਂ, ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਏ ਉਸ ਗੱਲ 'ਤੇ। ਮੈਂ ਆਪਦੀ ਮਦਰ ਨਾਲ ਸ਼ੇਅਰ ਕੀਤਾ ਤੇ ਮੈਂ ਆਪਦੇ ਦੋਨੇ ਬ੍ਰਦਰਸ ਨੂੰ।
ਕਿੰਨੇ ਕੁ ਜਿਹੜੀ ਪੜ੍ਹਾਈ ਕਰਦੇ ਸੀ, ਕਿੰਨਾ ਸਮਾਂ ਪੜ੍ਹਾਈ ਕਰਦੇ ਹੁੰਦੇ ਸੀ ਤੇ ਕਿੰਨਾ ਟਾਈਮ ਮੋਬਾਈਲ ਚਲਾਉਂਦੇ ਸੀ?
ਸਰ, ਮੈਂ ਸੈਟਰਡੇ ਸੰਡੇ ਫੁੱਲ ਪੜ੍ਹਾਈ ਨੂੰ ਦਿੰਦੀ ਸੀ। ਉਸ ਤੋਂ ਇਲਾਵਾ ਮੈਂ 9 to 5 job ਕਰਦੀ ਸੀ, ਤਾਂ ਮੈਂ 2 ਕੁ ਘੰਟੇ ਦਿਨ ਦੇ ਵਿੱਚ ਉਸ ਤਰ੍ਹਾਂ ਦਿੰਦੀ ਸੀ, ਅਦਰਵਾਈਜ਼ ਸੈਟਰਡੇ ਸੰਡੇ ਫੁੱਲ ਦਿੰਦੀ।
ਅਕਸਰ ਹੀ ਦੇਖਿਆ ਜਾਂਦਾ ਬੱਚੇ ਟੈਨਸ਼ਨਾਂ ਲੈ ਜਾਂਦੇ ਆ, ਤੁਹਾਨੂੰ ਵੀ ਟੈਨਸ਼ਨ ਹੁੰਦੀ ਸੀ ਵੀ ਹਾਂ ਮੈਂ ਪਹਿਲਾ ਸਥਾਨ ਹਾਸਲ ਕਰਨਾ ਹੈ ਜਾਂ ਕੋਈ ਹੋਰ?
ਸਰ, ਪਹਿਲਾ ਸਥਾਨ ਹਾਸਲ ਕਰਨ ਦੀ ਕੋਈ ਇੰਨੀ ਟੈਨਸ਼ਨ ਨਹੀਂ ਸੀ। ਬਾਕੀ ਜਿਹੜਾ ਵੀ ਕੋਈ ਮਾੜਾ ਮੋਟਾ ਪ੍ਰੈਸ਼ਰ ਕਦੇ ਆ ਜਾਂਦਾ ਸੀ ਤਾਂ ਮੇਰੇ ਪੇਰੈਂਟਸ ਹੈਗੇ ਆ, ਤਾਂ ਮੈਂ ਉਹਨਾਂ ਨਾਲ ਗੱਲ ਕਰਦੀ ਸੀ। ਇਸ ਤਰ੍ਹਾਂ ਦੀ ਕੋਈ ਪ੍ਰੈਸ਼ਰ ਵਾਲੀ ਗੱਲ ਨਹੀਂ।
ਕੀ ਗੱਲਾਂ ਹੁੰਦੀਆਂ ਸੀ ਪੇਰੈਂਟਸ ਨਾਲ, ਜਿਸ ਤਰ੍ਹਾਂ ਜਦੋਂ ਪੇਪਰ ਹੋਇਆ, ਪੇਰੈਂਟਸ ਨਾਲ ਕੀ ਗੱਲਾਂ ਹੁੰਦੀਆਂ ਸੀ ਵੀ ਕਿਹੜਾ ਸਥਾਨ ਹੋ ਸਕਦਾ ਤੁਹਾਨੂੰ ਲੱਗਦਾ ਸੀ?
ਜੀ ਸਰ। ਸਰ, ਪੇਰੈਂਟਸ ਨੇ ਹਮੇਸ਼ਾ ਇਹੀ ਕਿਹਾ ਵੀ ਤੂੰ ਆਪਦੀ ਮਿਹਨਤ ਵੱਲ ਧਿਆਨ ਦੇਣਾ, ਤੂੰ ਆਪਦਾ ਕਰਮ ਕਰਨਾ ਤੇ ਤੈਨੂੰ ਫਲ ਮਿਲਣਾ ਨਿਸ਼ਚਿਤ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਪਰਿਵਾਰ ਕੀ ਕੰਮ ਕਰਦਾ ਤੁਹਾਡਾ?
ਮੇਰੇ ਫਾਦਰ ਦੀ ਸਰ ਮੋਬਾਈਲਾਂ ਦੀ ਦੁਕਾਨ ਹੈ ਤੇ ਘਰ ਦੇ ਹਾਲਾਤ ਜੀ, ਅਸੀਂ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਹੈ ਤੇ ਹੁਣ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਹੋਇਆ।
ਅਕਸਰ ਹੀ ਦੇਖਿਆ ਜਾਂਦਾ ਜਿਨ੍ਹਾਂ ਦੇ ਪੈਸਾ ਚਲੋ ਹੋਵੇ ਲਾਡਲੇ ਹੁੰਦੇ ਆ, ਤੁਸੀਂ ਕਿਸ ਤਰ੍ਹਾਂ ਸੀ ਫਿਰ ਬੱਚੇ ਜੀ?
ਜੀ ਸਰ। ਸਰ, ਪੈਸਾ ਮੈਟਰ ਨਹੀਂ ਕਰਦਾ, ਬੱਚੇ ਪਰ ਆਪਣੇ ਮਾਪਿਆਂ ਲਈ ਲਾਡਲੇ ਹੀ ਹੁੰਦੇ ਆ, ਤਾਂ ਮੈਂ ਤਾਂ ਹੁਣ ਇਕੱਲੀ ਕੁੜੀ ਹੀ, ਮੈਂ ਵੈਸੇ ਹੀ ਬਹੁਤ ਲਾਡਲੀ ਹਾਂ।
ਬਚਪਨ 'ਚ ਫਿਰ ਕਿਸ ਤਰ੍ਹਾਂ ਦੇ ਸੀ, ਸ਼ਰਾਰਤੀ ਸੀ ਤਾਨੀਆ ਜਾਂ ਪੜ੍ਹਾਈ ਵੱਲ ਹੀ ਧਿਆਨ ਸੀ?
ਸਰ, ਇਹ ਤਾਂ ਤੁਸੀਂ ਮੇਰੇ ਪੇਰੈਂਟਸ ਤੋਂ ਹੀ ਪੁੱਛ ਸਕਦੇ ਹੋ। ਬਾਕੀ ਮੈਂ ਆਪਦੇ ਆਪ ਨੂੰ ਥੋੜ੍ਹਾ ਜਿਹਾ ਜੋਲੀ ਸ਼ਰਾਰਤੀ ਹੋਈ ਸਮਝਦੀ ਹਾਂ। ਬਾਕੀ ਤੁਸੀਂ ਮੇਰੇ ਪੇਰੈਂਟਸ ਨਾਲ ਵੀ ਇਹ ਪੁੱਛ ਸਕਦੇ ਹੋ, ਉਹ ਤੁਹਾਨੂੰ ਸਹੀ ਦੱਸਣਗੇ।
ਸੋ ਤਾਨੀਆ ਦੇ ਪਿਤਾ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਸਭ ਤੋਂ ਵੱਡਾ ਸੰਯੋਗ ਕਿਹਾ ਜਾ ਰਿਹਾ ਕਿ ਪਿਤਾ ਦਾ ਹੁੰਦਾ ਹੈ। ਕਿਸ ਤਰ੍ਹਾਂ ਲੱਗ ਰਿਹਾ ਅੱਜ ਤਾਨੀਆ ਨੇ ਨਾਮ ਰੋਸ਼ਨ ਕੀਤਾ ਤੁਹਾਡਾ, ਕਿਸ ਤਰ੍ਹਾਂ?
ਸਭ ਤੋਂ ਪਹਿਲਾਂ ਤਾਂ ਜੀ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਹੈ। ਫਿਰ ਜਿਹੜੇ ਗੁਰੂ ਲੋਕਾਂ ਨੇ, ਜਿਹੜੇ ਟੀਚਰ ਨੇ ਇਹਨੂੰ ਸੈਕੰਡਰੀ ਸਕੂਲ 'ਚ, ਇਹਨੂੰ ਦਿੱਲੀ ਯੂਨੀਵਰਸਿਟੀ 'ਚ, ਇਹਨੂੰ IIT 'ਚ ਪੜ੍ਹਾਇਆ, ਇਹਨੂੰ ਪੋਲਿਸ਼ ਕੀਤਾ, ਇੱਕ ਹੀਰੇ ਨੂੰ ਪੋਲਿਸ਼ ਕਰ ਕਰਕੇ ਚਮਕਾ ਕੇ ਤੇ ਇਸਰੋ ਦੇ ਵਿੱਚ ਪਹੁੰਚਾ ਤਾ, ਅਸਮਾਨ 'ਚ ਪਹੁੰਚਾ ਤਾ। ਮੇਰਾ ਤਾਂ ਆਸ਼ੀਰਵਾਦ ਹੈ ਵੀ ਇਹ ਅਸਮਾਨ 'ਤੇ ਪਹੁੰਚੇ ਤੇ ਉਦੋਂ ਅਗਲਾ ਅਸਮਾਨ ਨੂੰ ਵੀ ਛੂਵੇ, ਇਹੀ ਆਸ਼ੀਰਵਾਦ ਹੈ ਜੀ। ਬਹੁਤ ਇਹ ਤੋਂ ਮਾਪਿਆਂ ਵਾਸਤੇ ਹੋਰ ਕੀ ਚਾਹੀਦਾ, ਜਿਨ੍ਹਾਂ ਦੇ ਬੱਚੇ ਏਡੇ ਲਾਇਕ ਤੇ ਇੰਨੇ ਨਿਕਲਣ, ਤਾਂ ਮੈਂ ਤਾਂ ਬਹੁਤ ਪ੍ਰਾਊਡ ਫੀਲ ਕਰਦਾ। ਮੈਂ ਧੰਨਵਾਦ ਕਰਦਾ ਪਰਮਾਤਮਾ ਦਾ ਤੇ ਸਾਰੇ ਟੀਚਰ ਲੋਕਾਂ ਦਾ, ਬਸ ਇਹਨਾਂ ਦੀ
ਕਈ ਲੋਕ ਜਿਹੜੇ ਕੁੱਖਾਂ ਵਿੱਚ ਧੀਆਂ ਨੂੰ ਮਾਰ ਦਿੰਦੇ, ਤੁਸੀਂ ਪ੍ਰਾਊਡ ਫੀਲ ਕਰ ਰਹੇ ਹੋ, ਕਈ ਲੋਕ ਕੁੱਖਾਂ ਵਿੱਚ ਵੀ ਮਾਰ ਦਿੰਦੇ ਆ, ਉਹਨਾਂ ਨੂੰ ਕੀ ਕਹੋਗੇ?
ਬਹੁਤ ਬਦਕਿਸਮਤੀ ਹੈ ਜੀ, ਬਹੁਤ ਬਦਕਿਸਮਤੀ ਹੈ ਆਪਣੇ ਇਸ ਸਮਾਜ ਦੀ, ਆਪਣੇ Punjab ਦੀ ਕਹਿ ਲਓ ਜਾਂ ਹਿੰਦੁਸਤਾਨ ਦੀ ਕਹਿ ਲਓ, ਬਹੁਤ ਬਦਕਿਸਮਤੀ ਹੈ। ਤੇ ਜੇ ਆਪਾਂ ਬੱਚੀ ਨੂੰ ਜਨਮ ਦੇਵਾਂਗੇ ਤਾਂ ਹੀ ਉਹ ISRO 'ਚ ਜਾਂ ਕਿਤੇ IAS ਜਾਂ IPS ਦੇ ਵਿੱਚ ਪਹੁੰਚੂਗੀ। ਜੇ ਉਹਨੂੰ ਆਪਾਂ ਇਹ ਜਾਗੀ ਨਾ ਦਿਖਾਵਾਂਗੇ ਤਾਂ ਉਹ ਕਿੱਥੇ ਪਹੁੰਚੂਗੀ? ਤੇ ਬੇਟੇ ਵੀ ਉਹਦੇ ਆ, ਤੇ ਮੈਨੂੰ ਤਾਂ ਬੇਟੀ ਤਾਂ ਹੁਣ ਐਂ ਲੱਗਦੀ ਹੈ ਵੀ ਉਦੋਂ ਵੀ ਜ਼ਿਆਦਾ ਲੱਖ ਮਨ ਜ਼ਿਆਦਾ ਜ਼ਿਆਦਾ ਵਧੀਆ।
ਕਿਸ ਤਰ੍ਹਾਂ ਦੀ ਸੀ ਤਾਨੀਆ ਬਚਪਨ ਵਿੱਚ, ਸ਼ਰਾਰਤੀ ਜਾਂ ਕਿਸ ਤਰ੍ਹਾਂ ਦੀ ਸੀ?
ਨਹੀਂ, ਥੋੜ੍ਹੀ ਲੜਾਕੀ ਜਾਂ ਮਾੜੀ ਮੋਟੀ ਸ਼ਰਾਰਤੀ ਤਾਂ ਸੀਗੀ, ਤੇ ਜਿਵੇਂ ਬੱਚੀਆਂ ਹੁੰਦੀਆਂ, ਕਿਉਂਕਿ ਤਿੰਨ ਭਰਾਵਾਂ ਦੇ ਇੱਕ ਬੇਟੀ ਹੈ ਤੇ ਥੋੜ੍ਹਾ ਜਿਹਾ ਹੁੰਦਾ ਸੀ, ਪਰ ਆਪਦੇ ਜਿਹੜਾ ਪੈਸ਼ਨ ਸੀਗਾ ਇਹਦਾ, ਜਿਹੜੇ ਆਪਦੇ ਪੜ੍ਹਾਈ ਦੇ ਪ੍ਰਤੀ ਪੂਰੀ ਸਮਰਪਿਤ ਸੀ। ਬਹੁਤ ਜ਼ਿਆਦਾ ਵੀ ਸਕੂਲ ਤੋਂ ਘਰ ਆਉਣਾ, ਘਰ ਤੋਂ ਸਕੂਲ ਜਾਣਾ, ਹੋਰ ਇਹਨੂੰ ਕੁਛ ਨਹੀਂ ਲੱਗਦਾ ਸੀ। ਰਾਤ ਨੂੰ ਪਲੱਸ 2 ਦੇ ਵਿੱਚ ਜਦੋਂ ਜਾਂ 10ਵੀਂ ਦੇ ਵਿੱਚ ਇਹਦਾ Punjab 'ਚੋਂ 15ਵਾਂ ਸਥਾਨ ਆਇਆ, 12ਵੀਂ 'ਚੋਂ ਇਹਦਾ 13ਵਾਂ ਸਥਾਨ ਆਇਆ 98% ਨੰਬਰ ਦੇ ਨਾਲ। ਤਾਂ ਬਹੁਤ ਮਤਲਬ ਕਿ ਰਾਤ ਨੂੰ 11, 12, 12, 12, 1, 1 ਵਜੇ ਤੱਕ ਆਪਦਾ ਬਹੁਤ ਇਹਨੇ ਸਟਰਗਲ ਕੀਤਾ ਬੱਚੇ ਨੇ। ਦਿੱਲੀ ਜਾ ਕੇ ਵੀ, ਯੂਨੀਵਰਸਿਟੀ ਜਾ ਕੇ ਵੀ, IIT ਜਾ ਕੇ ਵੀ ਬਹੁਤ ਸਟਰਗਲ ਕੀਤਾ। ਮੈਨੂੰ ਬਹੁਤ ਮਾਣ ਹੈ ਤੇ ਮੈਂ ਸਾਰੀਆਂ ਬੱਚੀਆਂ ਨੂੰ, ਖਾਸ ਕਰਕੇ ਬੱਚੀਆਂ ਨੂੰ, ਬੇਟੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵੀ ਆਏਂ ਬੱਚੇ ਪੜ੍ਹੋ। ਹਾਂ, ਜੇ ਗੁੜੀਆ, ਜੇ Tania Gupta ਕਰ ਸਕਦੀ ਹੈ ਤਾਂ Punjab ਦੀ, ਹਿੰਦੁਸਤਾਨ ਦੀ ਹਰ ਬੇਟੀ ਜਿੱਥੇ ਮਰਜ਼ੀ ਪਹੁੰਚ ਸਕਦੀ ਹੈ, ਕੋਈ ਪ੍ਰੋਬਲਮ ਵਾਲੀ ਗੱਲ
ਤੁਹਾਡੇ ਨਾਲ ਜ਼ਿਆਦਾ ਪਿਆਰ ਸੀ ਜਾਂ ਮਾਤਾ ਨਾਲ ਪਿਆਰ ਰੱਖਦੇ ਸੀ?
ਨਹੀਂ। ਮੇਰੇ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਸੀ ਜੀ। ਮੇਰੇ ਨਾਲ ਲੜ ਵੀ ਪੈਂਦੀ ਹੈ, ਪਰ ਪਿਆਰ ਤਾਂ ਸਾਰਾ ਮੇਰੇ ਨਾਲ ਹੀ ਸੀਗਾ ਤੇ ਮੇਰੇ ਨਾਲ ਜਿੰਨਾ ਪਿਆਰ ਕਰਦੀ, ਉਨੀ ਲੜਾਈ ਵੀ ਕਰਦੀ ਸੀ।
ਸੋ ਇਹ ਸਨ Tania Gupta ਜੋ Muktsar ਦਾ ਨਾਮ ਰੋਸ਼ਨ ਕੀਤਾ ਹੈ। ਇਹਨਾਂ ਦੇ ਪਿਤਾ ਤੋਂ ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਧੀਆਂ ਨੂੰ ਕੁੱਖਾਂ ਵਿੱਚ ਨਹੀਂ ਮਾਰਨਾ ਚਾਹੀਦਾ, ਸਗੋਂ Tania Gupta ਵਰਗੀਆਂ ਧੀਆਂ ਹੋਰ ਵੀ ਜਿਹੜੀਆਂ Punjab ਵਿੱਚ, Muktsar ਵਿੱਚ ਜਨਮ ਲੈਣੀਆਂ ਚਾਹੀਦੀਆਂ। Spokesman TV ਲਈ ਸ਼੍ਰੀ Muktsar ਸਾਹਿਬ ਤੋਂ ਸੋਨੂੰ ਖੇੜਾ ਦੀ ਰਿਪੋਰਟ।